ਫਗਵਾੜਾ ਇਲਾਕੇ ਵਿੱਚ ਹੋਈ ਪਈ ਆ ਅਕਾਲੀ ਦਲ ਅਕਾਲੀ ਦਲ। ਦੱਸ ਦਈਏ ਕਿ ਅਕਾਲੀ ਦਲ ਦੀ ਹਨੇਰੀ ਚੱਲ ਰਹੀ ਹੈ। ਅਕਾਲੀ ਦਲ ਦੀਆਂ ਪਿੰਡਾਂ ਵਿੱਚ ਬੈਠਕਾਂ, ਲੋਕ ਅਕਾਲੀ ਦਲ ਦੇ ਉਮੀਦਵਾਰ ਸੋਹਣ ਸਿੰਘ ਠੰਡਲ ਦੇ ਸਮਰਥਨ ਵਿੱਚ ਉੱਤਰ ਆਏ ਹਨ। ਅਕਾਲੀ ਦਲ ਦੇ ਵਿਕਾਸ ਦੀ ਹਰ ਪਿੰਡ ਵਿੱਚ ਚਰਚਾ ਹੋ ਰਹੀ ਹੈ। ਫਗਵਾੜਾ ਦੇ ਪਿੰਡ ਖਲਵਾੜਾ ਵਿਖੇ ਅਕਾਲੀ ਦਲ ਦੀ ਹੰਗਾਮੀ ਬੈਠਕਾਂ ਵਿੱਚ ਸਮੂਹ ਪਿੰਡ ਵਾਸੀਆਂ ਨੇ ਅਕਾਲੀ ਦਲ ਨੂੰ ਵੋਟਾਂ ਪਾਉਣ ਦਾ ਭਰੋਸਾ ਦਿਵਾਇਆ। ਅਕਾਲੀ ਦਲ ਦੇ ਉਮੀਦਵਾਰ ਸੋਹਣ ਸਿੰਘ ਠੰਡਲ ਨੇ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਸੜਕਾਂ, ਯੂਨੀਵਰਸਿਟੀਆਂ ਦਾ ਨਿਰਮਾਣ ਕੀਤਾ ਹੈ ਅਤੇ ਅਕਾਲੀ ਦਲ ਵਿਕਾਸ ਦੇ ਮੁੱਦੇ ਤੇ ਲੋਕਾਂ ਤੇ ਵੋਟਾਂ ਮੰਗਦਾ ਹੈ। ਦੇਖੋ ਕੀ ਕਹਿ ਰਹੇ ਹਨ ਅਕਾਲੀ ਦਲ ਦੇ ਉਮੀਦਵਾਰ ਸੋਹਣ ਸਿੰਘ ਠੰਡਲ ਅਤੇ ਹਲਕਾ incharge Ranjit Singh Khurana. Phagwara express news channel ਤੋਂ ਵਿਨੋਦ ਸ਼ਰਮਾ ਦੀ ਰਿਪੋਰਟ, ਹਰੀਸ਼ ਭੰਡਾਰੀ ਦੇ ਨਾਲ।
ਹਾਂਜੀ ਸਰ।
ਅੱਜ ਫਗਵਾੜਾ ਹਲਕੇ ਦੇ ਵਿੱਚ ਸਵੇਰ ਤੋਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਔਰ ਮੇਰੇ ਨਾਲ ਫਗਵਾੜੇ ਦੀ ਸਮੁੱਚੀ ਅਕਾਲੀ ਲੀਡਰਸ਼ਿਪ ਸਾਰੇ ਗਈ ਆ ਔਰ ਪਿੰਡਾਂ ਵਿੱਚ ਬਹੁਤ ਵੱਡਾ ਜਿਹੜਾ ਉਤਸ਼ਾਹ ਉਹ ਲੋਕਾਂ ਵਿੱਚ ਦੇਖਣ ਨੂੰ ਆ ਰਿਹਾ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਦਿਨ ਬ ਦਿਨ ਜਿਹੜੀ ਸਾਡੀ ਮੁਹਿੰਮ ਆ, ਉਹ ਅਗਾਂਹ ਵਧ ਰਹੀ ਆ। ਔਰ ਮੈਂ ਸਮਝਦਾ ਕਿ ਜੋ ਸਤਾਨਵੇਂ ਦੇ ਵਿੱਚ ਪੰਜਾਬ ਦੇ ਹਾਲਾਤ ਸੀ, ਉਹੋ ਜਿਹਾ ਵਾਤਾਵਰਨ ਦੇਖਣ ਨੂੰ ਮਿਲ ਰਿਹਾ ਔਰ ਵੱਡੀ ਲੀਡ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਜਿੱਤ ਹਾਸਲ ਕਰੂਗਾ। ਔਰ ਜਿਹੜੀਆਂ ਬਾਕੀ ਪਾਰਟੀਆਂ, ਦਲ ਬਦਲੂ ਦੀਆਂ ਪਾਰਟੀਆਂ ਜਾਂ ਜਿਹੜੇ ਆ ਰੋਜ਼ ਵੱਡੇ ਵੱਡੇ ਕਰਪਸ਼ਨਾਂ ਦੇ ਘੇਰਿਆਂ ਦੇ ਵਿੱਚ ਆਏ ਲੋਕ ਆ, ਉਹਨਾਂ ਨੂੰ ਨਕਾਰਦੇ ਹੋਏ ਲੋਕ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਨੂੰ ਵੱਧ ਚੜ੍ਹ ਕੇ ਸਾ- ਜਿਹੜਾ ਸਾਥ ਦੇਣ ਲਈ ਤਿਆਰ ਆ। ਸੋ ਮੈਂ ਧੰਨਵਾਦ ਵੀ ਕਰਨਾ ਚਾਹੁੰਦਾ ਸਾਰੀ ਲੀਡਰਸ਼ਿਪ ਦਾ। ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਜਿਹੜੇ ਆ, ਰਾਤ ਦਿਨ ਇੱਕ ਕਰਕੇ ਇਸ ਮੁਹਿੰਮ ਨੂੰ ਅੱਗੇ ਵਧਾਉਣ ਵਿੱਚ ਯਤਨ ਕਰ ਰਹੇ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿਸ ਵਿੱਚ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਸਾਨੂੰ ਬਹੁਤ ਹੀ ਵਧੀਆ, ਚਾਰ ਵਾਰੀ ਐਮਐਲਏ ਰਹਿ ਚੁੱਕੇ, ਦੋ ਵਾਰੀ ਵਜ਼ੀਰ ਰਹਿ ਚੁੱਕੇ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਇੱਥੋਂ ਉਮੀਦਵਾਰ ਬਣਾਇਆ। ਜਦੋਂ ਮੈਂ ਗੱਲ ਕਰਾਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਪੰਜ ਵਾਰ ਚੀਫ ਮਿਨਿਸਟਰ ਪੰਜਾਬ ਰਹੇ। ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਆ, ਉਹਨਾਂ ਉਸ ਸਰਕਾਰ ਨੇ ਹਮੇਸ਼ਾ ਹੀ ਪੰਜਾਬ ਦੇ ਹਿੱਤਾਂ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਆ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਲਗਾਤਾਰ ਸਰਕਾਰ ਰਹੀ। ਉੱਨੀ ਸੌ ਸਤਾਨਵੇਂ ਜਦੋਂ ਪਹਿਲੀ ਵਾਰ ਸਰਕਾਰ ਬਣੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਚੀਫ ਮਿਨਿਸਟਰ ਪੰਜਾਬ ਬਣੇ, ਤਾਂ ਉਸ ਵੇਲੇ ਉਹਨਾਂ ਨੇ ਸਭ ਤੋਂ ਪਹਿਲਾਂ ਕਿਸਾਨਾਂ ਦੀ ਮੁਸ਼ਕਲ ਨੂੰ ਸਮਝਦੇ ਹੋਏ ਮੋਟਰਾਂ ਦੇ ਬਿੱਲ ਮਾਫ ਕੀਤੇ, ਟਰੈਕਟਰ ਨੂੰ ਗੱਡਾ ਕਹਿ ਕੇ ਇਹਦਾ ਟੈਕਸ ਮਾਫ ਕਰਾਇਆ। ਉਸ ਤੋਂ ਬਾਅਦ ਉਹਨਾਂ ਨੇ ਗਰੀਬਾਂ ਵਾਸਤੇ ਆਟਾ ਦਾਲ ਸਕੀਮ, ਸ਼ਗਨ ਸਕੀਮਾਂ, ਬੜੇ ਬਹੁਤ ਕੰਮ ਕੀਤੇ। ਅਗਰ ਕੋਈ ਪੰਜਾਬ ਦੇ ਗਰੀਬਾਂ ਵਾਸਤੇ ਕਿਸੇ ਸਰਕਾਰ ਨੇ ਕੰਮ ਕੀਤਾ, ਸ਼੍ਰੋਮਣੀ ਅਕਾਲੀ ਦਲ। ਤੇ ਮੈਂ ਸਮਝਦਾ ਕਿ ਇਸ ਸਰਕਾਰ ਨੂੰ ਤੁਹਾਨੂੰ ਚੁਣਨਾ ਚਾਹੀਦਾ, ਕਿਉਂਕਿ ਤੁਹਾਡੀ ਆਪਣੀ ਖੇਤਰੀ ਪਾਰਟੀ ਆ।
ਇੱਕ ਜੂਨ ਨੂੰ ਚੋਣ ਨਿਸ਼ਾਨ ਤੱਕੜੀ ਦੇ ਬਟਨ ਦਬਾ ਕੇ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਤੁਸੀਂ ਕਾਮਯਾਬ ਕਰਨਾ, ਕਿਉਂਕਿ ਇੱਕ ਤਾਂ ਇਹ ਤਜਰਬੇਕਾਰ ਆ, ਟਕਸਾਲੀ ਪਰਿਵਾਰ ਤੋਂ ਆ ਤੇ ਤੁਹਾਡੇ ਦੁੱਖ ਸੁੱਖ ਨੂੰ ਸਮਝਦੇ ਆ। ਫਗਵਾੜੇ ਦਾ ਬੜਾ ਇਹਨਾਂ ਦਾ ਨੇੜਲਾ ਵਾ। ਇਸ ਲਈ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਓ ਆਪਾਂ ਆਪਣੀ ਖੇਤਰੀ ਪਾਰਟੀ ਦੀ ਸਰਕਾਰ ਚੁਣੀਏ, ਕਿਉਂਕਿ ਬਾਕੀ ਜਿਹੜੀਆਂ ਸਰਕਾਰਾਂ ਉਹ ਹਮੇਸ਼ਾ ਦਿੱਲੀ ਤੋਂ ਚੱਲਦੀਆਂ, ਜਿਹੜਾ ਤਕਰੀਬਨ ਟਕਰਾਈ ਰਹਿੰਦਾ ਦਿੱਲੀ ਨਾਲ। ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਰਾਖੀ ਕੀਤੀ ਆ। ਇਸ ਲਈ ਆਪਣੀਆਂ ਮੇਰੀਆਂ ਭੈਣਾਂ ਬੈਠੀਆਂ, ਅਗਰ ਮੈਂ ਪੁੱਛਣਾ ਚਾਹੁੰਦਾ ਕਿ ਦੋ ਹਜ਼ਾਰ ਬਾਈ ਚ ਜਦੋਂ ਝਾੜੂ ਸਰਕਾਰ ਬਣੀ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਹਜ਼ਾਰ ਰੁਪਈਆ ਹਰ ਮਹੀਨੇ ਹਰ ਮਾਂ ਹਰ ਭੈਣ ਨੂੰ ਦੇਵਾਂਗੇ। ਦੱਸੋ ਅੱਜ ਛੱਬੀ ਸਤਾਈ ਮਹੀਨੇ ਹੋ ਗਏ, ਦੱਸੋ ਤੁਹਾਨੂੰ ਕਿਹੜਾ ਪੈਸਾ ਆਇਆ? ਅੱਜ ਤੁਹਾਡਾ ਇਕੱਲੇ ਇਕੱਲੇ ਛੱਬੀ ਛੱਬੀ ਸਤਾਈ ਸਤਾਈ ਹਜ਼ਾਰ ਰੁਪਈਆ ਬਣਦਾ ਸੀ, ਲੇਕਿਨ ਉਹਨੇ ਝੂਠ ਬੋਲਿਆ, ਚਾਰ ਹਫ਼ਤੇ ਨਸ਼ਾ ਖਤਮ ਕਰ ਦੇਵਾਂਗੇ, ਘਰ ਘਰ ਨੌਕਰੀ ਦੇਵਾਂਗੇ। ਉਹਨਾਂ ਨੇ ਇਸ ਤਰ੍ਹਾਂ ਕਿਹਾ ਸੀ ਕਿ ਚੀਫ ਮਿਨਿਸਟਰ ਪੰਜਾਬ ਵੀ ਅਗਰ ਗੈਸ ਦਾ ਸਿਲੰਡਰ ਲਊਗਾ ਤਾਂ ਲਾਈਨ ਚ ਲੱਗ ਕੇ ਲਊਗਾ। ਲੇਕਿਨ ਅੱਜ ਹਾਲਾਤ ਕੀ ਆ? ਅੱਜ ਹਾਲਾਤ ਇਹ ਆ ਕਿ ਚਾਲੀ ਚਾਲੀ ਪੰਜਾਹ ਪੰਜਾਹ ਗੱਡੀਆਂ ਉਹਦੇ ਨਾਲ ਚੱਲਦੀਆਂ, ਉਹਦੀ ਮਦਰ ਨਾਲ ਚੱਲਦੀਆਂ, ਉਹਦੀ ਵਾਈਫ ਨਾਲ ਚੱਲਦੀ, ਉਹਦੀ ਭੈਣ ਨਾਲ ਚੱਲਦੀਆਂ। ਮੈਂ ਕਹਿੰਦਾ ਇਸ ਤੋਂ ਵੱਡਾ ਝੂਠ ਹੋ ਹੀ ਨਹੀਂ ਸਕਦਾ। ਜੋ ਉਹਨੇ ਬਦਲਾਅ ਦਾ ਨਾਅਰਾ ਦਿੱਤਾ, ਅੱਜ ਸਾਰਾ ਪੰਜਾਬ ਕੀ ਪੂਰਾ ਇੰਡੀਆ ਬਦਲਾਅ ਨੂੰ ਦੇਖ ਰਿਹਾ। ਇੱਥੋਂ ਬਾਨਵੇਂ ਸੀਟਾਂ ਜਿਤਾ ਕੇ ਭੇਜੀਆਂ ਉਹਨਾਂ ਨੇ। ਬਾਹਰਲੇ ਜਾ ਕੇ ਵੀ ਸੂਬਿਆਂ 'ਚ ਇਲੈਕਸ਼ਨ ਲੜੀਆਂ ਸੀ, ਹਿਮਾਚਲ 'ਚ ਵੀ ਲੜੀ ਸੀ, ਬਾਕੀ ਸਟੇਟਾਂ 'ਚ ਲੜੀਆਂ, ਉੱਥੇ ਨੋਟਾਂ ਤੋਂ ਘੱਟ ਵੋਟਾਂ ਪਈਆਂ, ਕਿਉਂਕਿ ਉਹ ਲੋਕ ਸਮਝ ਗਏ। ਜਦੋਂ ਇਹ ਉੱਥੇ ਪ੍ਰਚਾਰ ਕਰਨ ਗਏ, ਇਹਨਾਂ ਨਾਲ ਸੌ ਸੌ ਬੰਦਾ, ਦੋ ਦੋ ਸੌ ਬੰਦਾ ਨਾਲ ਫੋਰਸ ਦਾ ਗਿਆ, ਲਾਗੇ ਨਹੀਂ ਲੱਗਣ ਦਿੱਤਾ। ਉਹ ਕਹਿੰਦੇ ਜੇ ਸਾਨੂੰ ਹੁਣੇ ਲਾਗੇ ਲੱਗਣ ਦਿੱਤੇ, ਇਹ ਸਾਨੂੰ ਕਿੱਥੋਂ ਸਾਡੀ ਸੁਣਵਾਈ ਕਰੂਗੇ? ਲੇਕਿਨ ਪੰਜਾਬ ਦੇ ਲੋਕ, ਕਿਉਂਕਿ ਮੈਂ ਸਮਝਦਾ ਕਿ ਉਹਨਾਂ ਨੇ ਚਾਹਿਆ ਕਿ ਸ਼ਾਇਦ ਸਾਨੂੰ ਬਹੁਤ ਵਧੀਆ ਸਰਕਾਰ ਮਿਲ ਜੂਗੀ, ਲੇਕਿਨ ਇਹ ਤਾਂ ਸਰਕਾਰ ਬਿਲਕੁਲ ਨਿਕੰਮੀ ਸਰਕਾਰ ਆ। ਆਪਾਂ ਇਸ ਸਰਕਾਰ ਤੋਂ ਛੁਟਕਾਰਾ ਵੀ ਪਾਉਣਾ। ਉਹ ਛੁਟਕਾਰਾ ਤਾਂ ਹੀ ਹੋ ਸਕਦਾ ਕਿ ਅਗਰ ਤੁਸੀਂ ਇੱਕ ਜੂਨ ਨੂੰ ਚੋਣ ਨਿਸ਼ਾਨ ਤੱਕੜੀ ਦੇ ਬਟਨ ਦਬਾ ਕੇ ਇਹਦੇ ਮੂੰਹ ਤੇ ਚਪੇੜ ਮਾਰੋਗੇ, ਕਿਉਂਕਿ ਇਸ ਇਲੈਕਸ਼ਨ ਨੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦਾ ਮੁੱਢ ਬੰਨ੍ਹਣਾ। ਇਸ ਲਈ ਮੈਂ ਆਪਣੀਆਂ ਮਾਵਾਂ ਮਾਵਾਂ ਭੈਣਾਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਆਓ ਆਪਣੀ ਆਪਣੀ ਖੇਤਰੀ ਪਾਰਟੀ ਚੁਣੀਏ, ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਕਾਮਯਾਬ ਕਰੀਏ। ਇੰਨਾ ਕਹਿੰਦਾ ਹੋਇਆ ਖਿਮਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਇਲੈਕਸ਼ਨ ਪੰਜ ਸਾਲ ਬਾਅਦ ਹੋਈ। ਜੇ ਆਪਾਂ ਕੋਈ ਗਲਤੀ ਕਰਦੇ ਤਾਂ ਆਪਾਂ ਨੂੰ ਪੰਜ ਸਾਲ ਨੂੰ ਸਜ਼ਾ ਭੁਗਤਣੀ ਪੈਂਦੀ। ਤੁਸੀਂ ਹੁਣ ਤੁਸੀਂ ਜੋ ਵਿਧਾਨ ਸਭਾ 'ਚ ਆਮ ਆਦਮੀ ਦਲ ਨੇ ਐਮਐਲਏ ਜਿਤਾਇਆ, ਤੁਸੀਂ ਕਿੰਨੇ ਝੂਠੇ ਵਾਅਦੇ ਕੀਤੇ, ਕਿੰਨੇ ਕਿੰਨੇ ਕੀਤੇ ਜਿਹੜੇ ਹੋ ਨਹੀਂ ਸੀ ਸਕਦੇ, ਉਹ ਕੀਤੇ। ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਉਹ ਕਿੱਥੇ ਗਿਆ? ਉਹ ਝੂਠ ਹਲੇ ਵੀ ਬੋਲਣ ਨਹੀਂ ਆ ਰਿਹਾ। ਉਹ ਕੇਜਰੀਵਾਲ ਬਾਹਰ ਆਇਆ, ਕਹਿੰਦਾ ਬੀਬੀਆਂ ਨੂੰ ਮੈਂ ਨਾ ਹਜ਼ਾਰ ਹਜ਼ਾਰ ਰੁਪਈਆ ਜਿੰਨਾ ਉਹਨਾਂ ਦਾ ਬਣਦਾ ਸਤਾਈ ਸਤਾਈ ਹਜ਼ਾਰ ਰੁਪਈਆ ਉਹ ਤੇ ਨਾਲ ਵਿਆਜ ਸਮੇਤ ਥੋੜੇ ਸਾਰੇ ਪੈਸੇ ਲੈ। ਉਹ ਕਰੋੜਾਂ ਰੁਪਈਆ ਬਣ ਜਾਂਦਾ ਜੀ, ਅਰਬਾਂ ਰੁਪਈਆ ਬਣ ਜਾਂਦਾ, ਕਿੱਥੋਂ ਦਊਗਾ? ਹਜ਼ਾਰ ਤਾਂ ਉਹਨਾਂ ਨੂੰ ਦੇ ਨਹੀਂ ਹੋਇਆ ਤੇ ਅਰਬਾਂ ਰੁਪਈਆ ਕਿੱਥੋਂ ਦਊਗਾ ਉਹ? ਝੂਠ ਬੋਲਣੋਂ ਮੈਨੂੰ ਨਹੀਂ ਸਮਝ ਆਈ ਇਹਨਾਂ ਝੂਠ ਕਿਉਂ ਬੋਲਦੇ।
ਮਾਨ ਸਾਹਿਬ ਹਰ ਸਟੇਟ ਤੇ ਝੂਠ ਬੋਲਦੇ, ਹਰ ਕੰਮ ਲਈ ਜਿੰਨੇ ਪੇਰੈਂਟਸ ਕਿੰਨੇ ਕੁ ਗਿਣਦੀ ਜਾਂ ਟੀਚਰ ਸੀ, ਇਹਨਾਂ ਨੂੰ ਕਹਿੰਦੇ ਤੁਹਾਨੂੰ ਨੌਕਰੀਆਂ ਦੇਵਾਂਗੇ, ਪੱਕੇ ਕਰ ਦਾਂਗੇ। ਉਹ ਟੀਚਰਾਂ ਨੂੰ ਕੁਛ ਵੀ ਜਿਹੜਾ ਉਹਦੇ ਲੈਟਰ ਦੇ ਟੀਚਰਾਂ ਨੂੰ ਪੱਕੇ ਕਰ ਦੇ, ਤੇ ਉਹਦੀ ਅਪਾਇੰਟਮੈਂਟ ਕੀਤੀ ਕਿਤੇ ਵੀ, ਤੁਸੀਂ ਲੱਗਣਾ ਕਿੱਥੇ, ਉਹ ਦੱਸਿਆ ਨਹੀਂ। ਉਹ ਉਹ ਲਈ ਫਿਰਦੇ ਸਾਨੂੰ ਦੱਸੋ ਜੀ ਪੋਸਟਿੰਗ ਸਾਡੀ ਕਿੱਥੇ ਹੋਈ ਆ? ਕਹਿੰਦੇ ਫਿਰ ਦੱਸਾਂਗੇ ਤੁਹਾਨੂੰ, ਬਾਹਰ ਪੱਕੇ ਤਾਂ ਕਰਤਾ। ਤੇ ਇਸ ਤਰ੍ਹਾਂ ਜਿੰਨਾ ਚਿਰ ਬੋਲਦੇ ਆ ਝੂਠ ਤੋਂ ਝੂਠ ਬਹੁਤ ਬੋਲਦੇ ਆ। ਹੁਣ ਭਗਵੰਤ ਮਾਨ ਕਹਿੰਦਾ ਸੀ ਮੈਂ ਸੁਖਬੀਰ ਸਿੰਘ ਦੇ ਉਹ ਚੰਡੀਗੜ੍ਹ ਜਿਹੜਾ ਹੋਟਲ ਬਣਾਇਆ, ਬਸ ਕਹਿੰਦਾ ਉਹ ਆਏ ਖੜੇ ਨੇ, ਬੁਲਡੋਜ਼ਰ ਆਏ ਖੜੇ ਆ, ਜੇਸੀਬੀਆਂ ਆਏ ਖੜੇ ਆ, ਕੱਲ੍ਹ ਜਾਂ ਪਰਸੋਂ ਨੂੰ ਮੈਂ ਢਾਹ ਕੇ ਆਇਆ, ਉਹ ਪੱਧਰ ਕਰ ਦਿੱਤਾ, ਉਹ ਅੱਜ ਪੱਧਰ ਕਰ। ਉਹਨੇ ਸੁਖਬੀਰ ਨੇ ਕੋਲ ਜਵਾਬ ਦਿੱਤਾ ਕਿ ਤੂੰ ਜੇ ਬੰਦੇ ਦਾ ਪੁੱਤ ਹੱਥ ਲਾ ਕੇ ਦਿਖਾ, ਹੱਥ ਲਾ ਕੇ ਦਿਖਾ। ਨਹੀਂ ਕਰ ਸਕਦਾ। ਇਹਨਾਂ ਲੀਗਲ ਬਣਾਇਆ, ਸਾਰਾ ਕਾਨੂੰਨੀ ਬਣਾਇਆ, ਜੋ ਬਣਦਾ ਸਰਕਾਰ ਦਾ ਉਹ ਦਿੱਤਾ, ਸਾਰਾ ਕੁਝ ਕੀਤਾ, ਇਹਦਾ ਤਾਂ ਹੱਕ ਦਾ ਘਾਟਾ ਹੈ। ਇਸ ਲਈ ਉਹ ਤੋਂ ਬਾਅਦ ਹੁਣ ਕੀ ਕਹਿੰਦਾ? ਉਹ ਤਾਂ ਢਾਹ ਨਹੀਂ ਹੋਇਆ। ਹੁਣ ਕਹਿੰਦਾ ਜੀ ਉਹ ਮਨ ਬਦਲਦਾ ਸੀ, ਢਾਹ ਕੇ ਕੀ ਫਾਇਦਾ ਸਾਨੂੰ, ਹੁਣ ਉਹਦਾ ਸਕੂਲ ਬਣਾਵਾਂਗੇ ਆਪਾਂ। ਹਰ ਬੱਚੇ ਦਾ ਜਿਹੜਾ ਕਮਰੇ ਦੇ ਮੂਹਰੇ ਸਵਿਮਿੰਗ ਪੂਲ ਹੋਊਗੀ, ਨਾਲੇ ਨਹਾਉਣਗੇ ਤੇ ਨਾਲੇ ਅਸੀਂ ਉਹਦਾ ਪੜ੍ਹਨਗੇ। ਹੁਣ ਤੁਹਾਡੇ ਘਰ ਨੂੰ ਕੋਈ ਕਹੇ ਮੈਂ ਸਕੂਲ ਬਣਾ ਦੂੰਗਾ ਤੇ ਬਣਾ ਦੇਣਗੇ? ਤੁਸੀਂ ਬਣਾਉਣ ਦੇਣ ਲੱਗੇ? ਗੱਲਾਂ ਮਤਲਬ ਉਹ ਕਰਦੇ ਨੇ, ਬੇਵਕੂਫ ਹੈ ਨਾ ਬਣਾ ਦੁਨੀਆ ਨੂੰ। ਆਪਾਂ ਨੇ ਦੇਖਿਆ ਨਹੀਂ ਕੁਛ। ਹੁਣ ਦੇਖੋ, ਇੱਕ ਘਰ 'ਚ ਜੇ ਤੁਸੀਂ ਇੱਕ ਲੇਡੀ ਆਏ, ਕੋਈ ਲੜਕੀ ਆਏ, ਕੋਈ ਹੋਰ ਆ, ਨਨਾਣ ਆ, ਤਿੰਨ ਚਾਰ ਘਰ ਦੀਆਂ ਲੇਡੀਜ਼ ਆ, ਉਹਦਾ ਚਾਰ ਪੰਜ ਹਜ਼ਾਰ ਰੁਪਈਆ ਮਹੀਨੇ ਦਾ ਬਣ ਗਿਆ। ਇਹ ਦੇਖ ਲਓ ਕਿ ਹੁਣ ਤਾਂ ਜਿਹੜੇ ਅਠਾਈ ਮਹੀਨੇ ਹੋ ਗਏ ਤੇ ਉਹਨਾਂ ਦਾ ਪੰਦਰਾਂ ਲੱਖ ਰੁਪਈਆ ਬਣ ਗਿਆ ਇੱਕ ਇੱਕ ਘਰ ਦਾ। ਕਿੱਥੋਂ ਦੇਣਗੇ?